ਵਿਆਹ ਤੋਂ ਪਹਿਲਾਂ ਆਇਆ ਪਿੱਛੇ ਬੈਠ ਸਹੇਲੀ ਦਾ ਫੋਨ।
ਬਾਬਿਆਂ ਕੋਲ ਬਹੁਤ ਸ਼ਕਤੀ ਆ ਉੱਪਰ ਤੱਕ ਤਾਰਾਂ ਜੁੜੀਆਂ ਨੇ।
ਮਸਤ ਬਣਾ ਦੇਣਗੇ ਬੇਬਾ ਨੱਚਣ ਲਾ ਦੇਣਗੇ ਬੇਬਾ ਆ ਜਾ।
ਇਹ ਹੈਗਾ ਜੀ ਵਿਆਹ ਵਾਲਾ ਮੁੰਡਾ ਤੇ ਇਹਨੂੰ ਮਿਲੋ। ਇਹਦਾ ਵਿਆਹ ਆਉਣ ਵਾਲੇ ਦੋ ਤਿੰਨ ਦਿਨਾਂ 'ਚ। ਇਹਨੂੰ ਸਾਰੇ ਦਿਓ ਵਧਾਈਆਂ ਪਹਿਲਾਂ ਤਾਂ।
ਲਓ ਜੀ ਪਹਿਲਾਂ ਅਸੀਂ ਲੱਡੂ ਖਵਾਉਣੇ ਆ, ਠੀਕ ਹੈ
ਲੱਡੂ ਖਵਾ ਦਿਓ। ਲੱਡੂ ਪਹਿਲਾਂ ਦੋ ਵਾਰੀ ਖਵਾਤਾ ਵੈਸੇ ਇੱਕ ਵਾਰੀ ਹੁਣ ਫੇਰ ਖਵਾ ਦੇਣਾ।
ਆਪ ਹੀ ਖਾ ਲੈਂਦਾ
ਉਹਦੇ ਮੂੰਹ 'ਚ ਛੱਡਤਾ ਲੱਡੂ।
ਪੂਰਾ ਹੀ ਗਿਆ।
ਤੇ ਹੁਣ ਹੁਣ ਵੀਰ ਸੁਣਾਊਗਾ ਢੋਲੇ ਦੀਆਂ ਗੱਲਾਂ ਕਿਉਂਕਿ ਹੁਣ ਇਹ ਪੂਰਾ ਖੁਸ਼ ਆ ਅੱਜ ਹੈਗਾ ਵਿਆਹ ਤਾਂ ਕਰਕੇ। ਦੋ ਦਿਨਾਂ ਨੂੰ ਵਿਆਹ ਤਾਂ।
ਹਾਂਜੀ ਕਿਹੜੀ ਗੱਲਾਂ?
ਗੱਲ ਹੁਣ ਜਿਹੜੀ ਸੁਣਾਉਣੀ ਸੀ ਸੁਣਾ ਦਿਓ।
ਇਹ ਮੇਰੀ ਦੀਦੀ ਆ ਇਹ ਮੇਰੇ ਜੀਜੂ ਆ ਮਿੰਟਾ ਕਰਕੇ ਬੁਲਾਏ ਆ।
ਹਾਂ।
ਇੱਕ ਗੱਲ ਇਹ ਹੋ ਗਈ ਆ ਬਾਈ ਨਹੀਂ ਆ ਇਹਨਾਂ ਨੇ ਕੰਮ ਸਾਂਭਣਾ ਦੂਜੀ ਗੱਲ ਹੋ ਗਈ।
ਨਾ ਇਹਨਾਂ ਨੇ ਪੂਰੀ ਜ਼ਿੰਮੇਵਾਰੀ ਸਾਂਭੀ ਹੈ।
ਵਲੋਗ ਬਣ ਰਿਹਾ ਵਲੋਗ
ਹੋਰ ਗੱਲਾਂ ਹੀ- ਗੱਲਾਂ
All copy to all, copy to all.
Copy to ਸਤਿ ਸ਼੍ਰੀ ਅਕਾਲ ਜੀ।
ਆ ਵਿਆਹ ਅਹ, ਉਹ ਕਰ ਰਹੇ ਹਾਂ ਤਾਂ ਹੀ ਮੈਂ ਤੇਰੇ
ਉਹ ਸਾਨੂੰ ਮਿਲੋ ਸਾਡੀ ਹਰਮਨ ਦੀਦੀ।
ਅੱਛਾ।
ਵੀਰ ਆ ਜਾ ਯਾਰ। ਇਹ ਗਾਣਾ ਵੀਰੇ ਇਹ ਗਾਣਾ ਗਾਉਣਾ ਜੀਜੂ ਜੀ ਆਪਾਂ ਇਹ
ਭੈਣ ਜੀ ਆਏ
ਅੱਛਾ ਇਹ ਬਾਈ ਸਿੰਗਰ ਆ?
ਗਾਣਾ ਗਾਣਾ ਅੱਜ ਗਾ ਕੇ ਦਿਖਾਉਂਗਾ ਬਲੌਗ ਬਣ ਰਿਹਾ।
ਆਏ ਆ ਮੰਮੀ ਨੇ।
ਅੱਛਾ ਇਹ ਮੁੰਡੇ ਦੇ ਮੰਮੀ ਜੀ ਆ ਜੀ।
ਲਾੜੇ ਦੀ ਮੰਮੀ ਲਾੜੇ ਦੀ ਮੰਮੀ
ਬਾਈ ਹਾਂ ਮੰਮੀ ਅ- ਵੀਰ ਨੂੰ ਜਗ੍ਹਾ ਤੋਂ ਗਾਣ ਲੱਗਿਆ।
ਠੀਕ ਆ ਹਾਂ ਹਾਂਜੀ
ਗਾ ਦੇ ਮੜਾ ਜਾ।
ਅੱਛਾ।
ਉਹ ਡੈਡੀ ਬਾਹਰ ਖੜੇ ਆ।
ਲੈ ਵੀਰੇ ਮੁੰਡੇ ਤੇ ਹੀ ਲਾ ਦੇ ਵਿਆਹ ਵਾਲੇ ਮੁੰਡੇ ਤੇ ਹੀ ਲਾ ਦੇ ਗਾਣਾ।
ਲਾ ਦੇ।
ਚੱਲ ਫਿਰ।
ਬਹੁਤ ਸੋਹਣਾ ਗਾਉਂਦਾ ਹੈ
ਸ਼ੁਗਰ ਮੇਲਾ ਕਰ ਦੇ
ਚਲ ਕੋਈ ਨਾ ਬਹਿ ਜਾ ਦੋ ਮਿੰਟ ਬਹਿ ਜਾ
ਬਾਈ ਉਹ ਉਹ ਯਾਰ ਉੱਪਰ ਨੂੰ ਆਇਆ ਦੀਦੀ ਸ਼ਰਮਾਈ ਜਾਂਦੀ ਹੈ ਮੇਰੇ ਤੋਂ।
ਨਹੀਂ ਨਹੀਂ ਐ ਥੋੜਾ ਸੋਚੀਦਾ ਹੁੰਦਾ।
ਦੇਖਿਆ ਇਹ ਦੀਦੀ ਨੂੰ ਤਾਂ ਕਹਿੰਦੇ ਸ਼ਰਮਾਂਦਾ ਹੈ ਜੀ ਮੇਰਾ ਤਾਂ ਇਹ ਹਿਸਾਬ ਕਿਤਾਬ ਆ ਦੇਖੋ ਮੈਨੂੰ ਜੇ ਜਲਦੀ ਆ ਜਿਹੜੇ ਗੁਰਦੁਆਰੇ ਚ ਬੁਲਾਉਣਾ ਉਹਨਾਂ ਨੇ ਨਾ ਤਿੰਨ ਬਰਾਤਾਂ ਇਕੱਠੀਆਂ ਕਰਨੀਆਂ ਹੋਈਆਂ।
ਅੱਛਾ।
ਮੈਂ ਤਾਂ ਚੱਲ ਜਾਣਾ ਜਿਹੜੇ ਜ਼ਿੰਮੇਵਾਰ ਆ ਬੰਦੇ ਉਹਨਾਂ ਨੂੰ ਆ ਜਿਓ।
ਨਹੀਂ।
ਹਾਂ ਕਿੰਨੇ ਵਜੇ ਆਈ ਸੀ ਕੱਲ
ਹਾਂ ਤੁਸੀਂ ਯਾਰ ਆਪਣਾ ਆ ਜਿਓ ਰੇ 9 ਵਜੇ ਪਹੁੰਚ ਜਾਓ
ਨਹੀਂ।
ਬਰਾਤ ਕਿੰਨੇ ਵਜੇ ਤੁਰਨੀ ਆ?
ਨੌ ਸਾਢੇ ਨੌ ਨਹੀਂ ਨਾ ਨਾ ਲਾ- ਸੱਤ ਲਾ ਲਾ ਨਹੀਂ ਵੱਜਦਾ
ਉਹੀ 10 10:30 ਵੱਜ ਜਾਣੇ ਬੰਦਾ ਨਾ ਕਰਦੇ
ਇਹਨੇ ਭੱਜਣਾ ਬੱਸ ਚੜਾ ਕੇ।
ਤੈਨੂੰ ਮੇਰਾ ਪਤਾ ਨਹੀਂ ਹੈ। ਹੁਣ ਦੇਖ ਲਓ ਵਾਲਾ
ਇਹਦਾ ਅੱਜ ਵੀ ਇਹਦਾ ਬਹੁਤ ਕਾਲਾ ਹੈ ਇਹਦਾ ਤਾਂ ਬਹੁਤ
ਪਰ ਇਹਨੇ ਗੱਲ ਨਹੀਂ ਸੁਣਾਈ ਜਿਹੜੀ ਸੁਣਾਉਣ ਲੱਗਾ ਸੀ ਖਾਸ।
ਕਿਹੜੀ ਗੱਲ ਸੁਣ ਲੱਗੇ ਬਾਬਾ
ਆਫ ਟੂ ਕੈਮਰਾ ਕਹਿੰਦਾ ਸੁਣਾਉਣੀ ਸੀ ਪਰ ਹੁਣ ਚੁੱਪ ਹੀ ਕਰ ਗਏ
ਅੱਛਾ ਅੱਛਾ
ਮੈਂ ਇਹ ਗੱਲ ਸੁਣਾਉਣ ਲੱਗਾ ਸੀ ਮੈਂ ਵੀਰਾ ਆ ਮੇਰਾ ਵੀ ਉਹ ਗਾਉਂਦਾ ਮੈਂ
ਨਹੀਂ ਇਹ ਤਾਂ ਹੋਰ ਗੱਲ ਆ।
ਚਲ ਗਾ ਦੇ ਵੀਰੇ
ਗੋਲ ਗੋਲ ਕਰਕੇ ਗੱਲ
ਚਾਹ ਤਾਂ ਪੀ ਲਈ
ਬਰਾਤ ਕਿੱਥੇ ਜਾਣੀ ਆ?
ਓਹੋ ਚਾਹ ਤਾਂ ਚੱਕੋ। ਮਾਤਾ ਯਾਰ ਓਹੋ ਓਹੋ
ਉਹ ਉਹ
ਓਹੋ
ਓਹੋ।
ਓਹ ਚਾਹ ਥੋੜੇ ਆ ਕੱਪ।
ਵਿਕਰਮ ਬਾਈ ਨੂੰ ਵੀ ਵਿਕਰਮ ਬਾਈ ਨੂੰ ਵੀ ਲਾ ਲੈਣਾ ਤਾਂ ਫੋਨ
ਦੋ ਕੁ ਘੁੱਟਾਂ ਪੀ ਲਓ ਹਾਂ ਚਲ ਆ ਉਧਰ
ਉਹ ਵੀ ਇੱਕ ਮਿੰਟ ਪਹਿਲਾਂ ਬਾਬਾ ਮੈਂ ਸੁਣਿਆ ਇਕੱਠ ਬਹੁਤ ਹੋਇਆ ਬਾਬੇ ਦਾ ਵਿਆਹ ਹੈ ਅੱਜ ਮੇਰੇ ਸੱਜਣੋ। ਪਹਿਲਾਂ ਚਾਹ ਦੇ ਸਟਾਰਟ ਕਰਦੇ ਆ ਉਹਦੇ ਬਾਅਦ ਅੱਗੇ ਸਾਨੂੰ ਸੁਣਾਉਂਦੇ ਆ ਨਾ ਜਾਏ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ
ਓ ਲੋ ਜੀ। ਓਏ ਹੋਏ ਓਏ ਹੋਏ ਹੋਏ ਨਹੀਂ ਰੀਸਾ ਕਰ।
ਹੋਏ ਬਾਬਾ ਜੀ ਚਾਹ।
ਕਰਿਆ ਦੀ ਆ ਗਏ।
ਉਹ ਸੁਣਾਇਆ ਇੰਨੇ ਕੁ ਨਾਲ ਕਿਆ ਹੋਣਾ ਲੈ ਬੋਲੇ
ਅਰੇ ਚਾਹ ਪੀ ਲੈਣ ਦੋ ਪਕ ਪਕ
ਹੋਰ ਚਾਹ ਪੀ ਕੇ ਸੁਣਾਓ।
ਕਿਹਨੂੰ
ਹਾਂ
ਠੀਕ ਆ ਆ ਮੇਰੀ ਭੈਣ ਆਈ ਹੈ ਜੀ।
ਅੱਛਾ ਜੀ।
ਪਰ ਆਈ ਲੇਟ ਹੈ ਜੀ।
ਅੱਛਾ ਇਹਨਾਂ ਨੂੰ ਲਾਓ ਜੁਰਮਾਨਾ।
ਹਾਂਜੀ
ਆਇਆ ਕੋਲ ਨੂੰ ਆਇਆ
ਮਿਲਾ ਮਿਲਾ ਮੁਬਾਰਕਾਂ ਉਹ
ਮੁਬਾਰਕਾਂ ਮੁਬਾਰਕਾਂ
ਖਾਲੀ ਖਾਲੀ
ਕੱਪ ਹੋ ਗਿਆ ਖਾਲੀ
ਮੈਨੂੰ ਉੱਠਣਾ ਪੈਣਾ।
ਉੱਠਣਾ ਪੈਣਾ? ਓਹੋ। ਤੂੰ ਆ ਜਾਏਗਾ ਵੀਆਈਪੀ ਬੰਦਾ ਤੈਨੂੰ ਇੱਥੇ ਮਿਲਣਗੇ ਸਾਰੇ।
ਸੀਟ ਆਹੀ ਰੱਖ ਆਪਣਾ ਆਸਣ ਨਾ ਚੇਂਜ ਕਰ ਜਿਹਨੇ ਮਿਲਣਾ ਉਰੇ ਆ ਕੇ ਮਿਲ
ਮੇਰਾ ਆਸਣ ਦਾ ਉੱਪਰ ਹੈ ਕੋਈ ਕੋਈ ਆਂਦਾ ਹੁੰਦਾ।
ਹੁਣ ਤਾਂ ਹੁਣ ਤੇ ਕਮਰੇ ਵੰਡ ਲਏ
ਹੈਂ?
ਆਉਂਦੇ
ਅਰੇ ਬਹੂ ਫੇ ਬਹੂ ਦਾ ਨਾਮ ਨਹੀਂ ਨਾ ਆਣਾ ਇਹਨੇ ਪਹਿਲਾਂ ਹੀ ਵੰਡ ਲਏ।
ਪਹਿਲਾਂ ਕੁੜੀ ਕਹਿੰਦੀ ਹੈ ਹੋ ਮੁੰਦਰੀ ਮੈਂ ਸੋਨੇ ਦੀ ਜੱਟਾ ਵੇ ਤੂੰ ਹੈਗਾ ਏ ਪਿੱਤਲ ਦਾ ਛੱਲਾ। ਤੇਰੇ ਨਾਲ ਮੇਲ ਕੋਈ ਨਾ ਐਵੇਂ ਮਾਰਨਾ ਬਹੁਤੀਆਂ ਗੱਲਾਂ। ਭਰਾ ਨੇ ਮੇਰੇ ਪੰਜ ਮੁੰਡੇ ਆ ਵੇ ਤੂੰ ਮਾਪਿਆਂ ਦਾ ਪੁੱਤ ਕੱਲਾ ਕੱਲਾ। ਹੋ ਕੱਚ ਦੀ ਸੁਰਾਹੀ ਸੁਣ ਲੈ ਨੀ ਤੇਰੇ ਇਸ਼ਕ 'ਚ ਹੋਇਆ ਮੁੰਡਾ ਝੱਲਾ। ਨੀ ਯਾਰ ਸਾਰੇ ਬੰਬ ਰੱਖਿਆ ਨੀ ਐਵੇਂ ਜਾਣੀ ਨਾ ਰਕਾਨੇ ਮੈਨੂੰ ਕੱਲਾ। ਹੋ ਡੀਸੀ ਜੀ ਨੀ ਟੌਰ ਜੱਟ ਦੀ ਨੀ ਪੀਯੂ ਵਿੱਚ ਮਾਰੀਆਂ ਨੇ ਪੂਰੀ ਮੱਲਾਂ। ਲੈਕਮੀ ਦਾ ਪਾ ਕੇ ਕੱਜਲਾ ਨੀ ਐਵੇਂ ਗੱਭਰੂ ਮੱਲਾਂ ਨਾ ਤੂੰ ਜਾਣੀ। ਆ ਜਾ ਦੋਵੇਂ ਇੱਕ ਹੋ ਜੀਏ ਨੀ ਆਪਾਂ ਦੋਵੇਂ ਆ ਉਮਰ ਦੇ ਹਾਣੀ। ਉਹ ਤਿੰਨ ਫੈਰ ਜਿੰਨਾ ਦਾ ਵਕਾਵੇ ਨੂਰ ਜੱਟੀ ਦਾ ਖੁਦਾ ਦੀ ਐ ਖੁਦਾਈ। ਮੇਰੀ ਕਿੱਥੇ ਤਾਬ ਝੱਲ ਲੂ ਵੇ ਤੇਰੀ ਟੁੱਟ ਪੈਣੀ ਮਾੜੀ ਭਰਜਾਈ। ਜੱਟਾ ਰਾਹ ਛੱਡ ਦੇ ਮੇਰਾ ਪਿੱਛੋਂ ਜਾਵੇਂਗਾ ਮੈਂ ਪਛਤਾਈ। ਵੇ ਬੁੜੀਆਂ ਦੇ ਸੂਟ ਨਾਲ ਦੀ ਵੇ ਤੂੰ ਫਿਰਦਾ ਏ ਵੇ ਤੂੰ ਫਿਰਦਾ ਏ ਬੁਰਸ਼ਟ ਪਾਈ।
ਓਏ ਹੋਏ।
ਇੱਕ ਉਹ ਚੱਲ ਤੇ ਕੁੰਬੜਾ ਸੁਣਾਉਣੇ ਵਾਲੇ ਬੈਠੇ ਆ ਸਾਰੇ ਉਹ ਵੀ ਸੁਣਾ ਦੀ ਇਹਨਾਂ ਨੂੰ।
ਉਹ ਖੇਤਾਂ ਵਿੱਚ ਬਾਜਰਾ ਕੁੜੇ ਨੀ ਤੋਤੇ ਛੱਲੀਆਂ ਭੋਰ ਕੇ ਖਾਂਦੇ। ਖਾਂਦੇ ਸਾਰੇ ਘਰ ਤੇ ਕੁੜੇ ਨੀ ਸਾਡੇ ਚੀਨੇ ਵੀ ਬਦਾਮ ਨੇ ਹਾਂ ਖਾਂਦੇ। ਇੱਕ ਵਾਰ ਹਮੀ ਭਰਦੇ ਨੀ ਡੱਬੀ ਫੀਮ ਦੀ ਪਈ ਆ ਕੁੜੇ ਖਾਲੀ। ਨੀ ਫੀਮ ਵਾਂਗੂ ਛਕੂ ਸੋਹਣੀਏ ਨੀ ਤੇਰੀ ਤੌਲਾ ਤੌਲਾ ਨੀ ਤੇਰੀ ਤੌਲਾ ਤੌਲਾ ਭੋਰ ਕੇ ਜਵਾਨੀ।
ਸਾਰੇ ਟਾਈਮ ਟਾਈਮ ਤੇ ਰੋਕਿਆ ਤੈਨੂੰ ਕੋਈ ਚੱਜ ਦਾ ਲਾ ਦੇ।
ਓਏ ਹੋਏ ਆ ਵਧੀਆ ਹਾਲ ਹੈ। ਬਹੁਤ ਵਧੀਆ।
ਬਾਈ ਇਹ ਨਾ ਮਤਲਬ ਕਿ ਨਾਲੇ ਪਹਿਲਾਂ ਅੱਗ ਜੀ ਲਾ ਦੇ ਉਹ you know
ਚਾਹ ਪੀ ਲੈਦਾ ਬਾਈ।
ਕੀ ਨਾਮ ਆ ਵੀਰੇ
ਜੋਹ ਜਗਾ ਦੇ
ਮਾਰੇ ਥਾਰੇ ਕਰ ਦੋ
ਤੁਹਾਡਾ ਨਾਮ ਕੀ ਆ?
ਮਾਰੇ ਸਾਰੇ ਵਾਲੇ
ਗੁਰਸੇਵਕ ਬੈਦਵਾਨ
ਗੁਰਸੇਵਕ ਵੈਦਵਾਨ।
ਤੁਹਾਡਾ ਫਿਰ YouTube ਤੇ ਕੋਈ ਬਣਾਇਆ ਤੁਸੀਂ ਚੈਨਲ ਵਗੈਰਾ?
ਕਦੇ ਘੱਟ ਵੱਧ ਚਲਾਉਂਦੇ
ਅੱਛਾ ਅੱਛਾ।
ਇੰਸਟਾਗ੍ਰਾਮ ਤੇ ਕੀ ਪੇਜ ਨਾਮ ਆ?
ਹਾਂ ਇੰਸਟਾਗ੍ਰਾਮ ਗੁਰਸੇਵਕ ਵੈਦਵਾਨ
ਦੀਦੀ ਕ- ਕਰ ਜੋ ਕਰ ਜੋ ਇੱਕ ਦੀਦੀ ਤੁਹਾਡੀ ਸਾਰੇ ਦੀ ਇੰਟਰੋ ਕਰਾਉਂਗਾ।
ਗੁਰਸੇਵਕ ਵੈਦਵਾਨ।
ਉਹ ਮਾੜੇ ਉਹ ਮੋਲੀ ਬੈਦ ਵਾਲੇ ਸੁਣਾ ਦੇ ਸਾਰੇ।
ਮੌਲਵੀ ਦਾ ਨਾਮ ਤੇ ਇੱਕ ਪੁਆਧ ਤੇ ਲਿਖਿਆ ਸੀਗਾ ਆਪਣੇ ਮੌਲੀ ਕੁੰਬੜਾ ਸੋਹਣਾ ਮਟੌਰ ਇਹਨਾਂ ਤੇ ਗਾਣਾ ਲਿਖਿਆ
ਇਹ ਏਰੀਏ ਉਹ ਏਰੀਏ ਦੇ ਨੇ।
ਠੀਕ ਆ।
ਤੁਸੀਂ ਵੀ ਤਾਂ ਬਹੁਤ ਉਹੀ ਆ ਯਾਰ
ਬਹੁਤ ਏਰੀਆ ਹੀ ਸਾਡਾ ਇਹ ਮਤਲਬ ਮਾਰਾ ਏਰੀਆ ਮਾਰਾ ਏਰੀਆ ਹੀ ਬਹੁਤ
ਸੁਣੋ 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 ਬਾਈ ਬਹੁਤ ਸੋਹਣਾ ਗਾਣਾ ਬਾਈ।
ਮਾਰਾ ਜੀ
ਉਹ ਤੈਨੂੰ ਉਹਦੀ ਵੀ ਲੋੜ ਹੈ ਯਾਰ ਤੂੰ ਤਾਂ ਮੂੰਹ ਤੇ ਚੜਿਆ ਵਾ
ਨਾ ਮੈਂ ਦੇਖ ਰਿਹਾ ਉਹ ਕਿੱਥੇ ਨਹੀਂ ਗਿਆ। ਹੋ ਚਿੱਟੇ ਕੁੜਤੇ ਪਜਾਮੇ ਕਾਲੀ ਰੇਂਜ ਰੱਖਦੇ ਨੀ ਮਕਸੀਕੋ ਵਾਲੀ ਕਹਿੰਦੀ ਅੱਤ ਵਾਲੀ ਚੱਕਦੇ ਨੀ ਜਿਵੇਂ ਗੁੱਗਾ ਫਿਰ ਚੱਕਦਾ ਏ ਛੈਂਟ ਮਿੱਠੀਏ ਨੀ ਪੀਵੀ ਫੈਂਟ ਵਾਲੇ ਜੱਟ ਜਾਵਾਂ। ਘੈਂਟ ਮਿੱਠੀਏ ਨੀ ਪੀਵੀ ਫੈਂਟ ਵਾਲੇ ਜੱਟ ਜਾਵਾਂ। ਘੈਂਟ ਮਿੱਠੀਏ ਨੀ ਕੋਕੇ ਜਰਦੇ ਪਵਾ ਦੇ ਵਾਲੇ ਰਹਿਣ ਮਿੱਠੀਏ। ਹੋ ਬੋਲ ਚਾਲ ਮਾਹਿਓ ਬੋਲਾ ਮਾਰਾ ਥਾਰਾ ਬੱਲੀਏ ਨੀ ਕੱਢ ਨੈਟੀ ਉੱਤੇ ਦੇਖ ਨੀ ਇਹ ਖਾੜਾ ਮਿੱਠੀਏ ਨੀ ਸਹੁੰ ਰੱਬ ਦੀ ਨੀ ਆਜੂਗਾ ਨਜ਼ਾਰਾ ਮਿੱਠੀਏ।
ਐਵੇਂ ਲੈ ਜੀ ਹਰ ਕਾਨੇ ਕਿਤੇ ਲਾਈਟ ਮਿੱਠੀਏ ਨੀ ਪੀਵੀ ਪੈਂਟ ਵਾਲੇ ਜੱਟ ਜਾਵਾਂ। ਘੈਂਟ ਮਿੱਠੀਏ ਨੀ ਪੀਵੀ ਪੈਂਟ ਵਾਲੇ ਜੱਟ ਜਾਵਾਂ। ਘੈਂਟ ਮਿੱਠੀਏ ਨੀ ਕੋਕੇ ਜੜਦੇ ਪਵਾ ਦੇ ਵਾਲੇ ਰਹਿਣ ਮਿੱਠੀਏ।
ਵੈਰੀ ਨਾਈਸ ਵੈਰੀ ਨਾਈਸ ਨਹੀਂ ਨਹੀਂ।
ਉਹ ਯਾਰ ਤਾਂ ਗਾਇਆ ਨੀ। ਭਾਈ ਗਾਇਆ ਨਹੀਂ ਇਹਨੇ ਗਾਇਆ ਨਹੀਂ ਪੈੜਾ ਨਹੀਂ ਸੁਣਾਇਆ ਮੋਲੀ ਕੁੰਪੜਾ ਸੁਣਾਉਣਾ ਮੋ- ਉਹ ਵਾਲਾ ਤੋਂ ਸੁਣਾ ਦੇ ਵੀਰ।
ਖੜ ਜਾ ਦਿਮਾਗ ਤੇ ਨਹੀਂ ਆਇਆ ਵੀਰੇ।
ਮੈਂ ਸੁਣਾ ਦਿੰਦਾ ਤੇਰੀ ਸਾਰੀ ਰਿਕਾਰਡਿੰਗਾਂ ਪਈਆਂ ਮੇਰੇ ਕੋਲ।
ਆ ਭੋਲੇ ਪਾਣੀ ਪੀ ਲਾ ਓਏ।
ਹੈ
ਨੀ ਗੱਲ ਸੁਣ ਲੈ ਨੀ ਚੰਡੀਗੜ੍ਹ ਵਾਲੀਏ ਨੀ ਕੁੜਤੇ ਪਜਾਮੇ ਵਾਲਿਆਂ। ਉਹ ਜਿੱਥੇ ਅੜ ਗਏ ਨੀ ਅਸੀਂ ਨਹੀਂ ਅੜ ਗਏ ਨੀ ਅਸੀਂ ਨਾ ਬਗਾਨੇ ਵਾਲਿਆਂ।
ਵੀੜ ਆ ਗਈ ਚੱਕ ਲੋ ਵੀੜ ਆ ਗਈ ਵਿਆਹ ਵਾਲਾ ਘਰ ਦੱਸ ਦੇ ਤੂੰ
ਚੱਲ ਚੱਲ ਬੀਟ ਬਾਕਸਿੰਗ ਕਰ ਲਾ
ਵੈਦਵਾਨ ਵੈਦਵਾਨ ਨੂੰ ਨਾ ਹਮੀ
ਹਾਂ ਨਹੀਂ ਨਹੀਂ।
ਵਿਆਹ ਮੇਰਾ।
ਹਾਏ ਨਹੀਂ ਨਹੀਂ ਚੱਲ ਚੱਲ ਆ ਤਾਂ ਕਰਨੀ ਹੈ
ਯਾਰ ਕੀ ਗੱਲ ਆ?
ਨਹੀਂ ਹੁਣ ਤਾਂ ਪੁਰਾਣਾ ਹੋ ਗਿਆ
ਨਹੀਂ ਮੈਂ ਨਹੀਂ ਮੈਂ ਨਹੀਂ ਕਰਨੀ ਹੈ ਨਾਲ।
ਕਰਨੀ ਹੈ ਕਰਨੀ ਹੈ
ਮੈਂ ਮੇਰਾ
ਤਾਂ ਹੀ ਤਾਂ ਗੱਲ ਬਣੂਗੀ।
ਤਾਂ ਹੀ ਗੱਲ
ਵਿਆਹ ਕਰ ਲੂ ਮੈਂ ਤਾਂ ਬੋਲ ਨਹੀਂ ਆਉਣਾ ਮੈਂ ਸਾਰੀਆਂ ਝਿੜਕਣੀਆਂ ਆਪਣੀਆਂ
ਉਹ ਕੁਛ ਨਹੀਂ ਹੁੰਦਾ ਉਹ ਉਹ ਪਿੱਛੇ ਵਾਲੇ ਸਮਾਨ ਇੱਧਰ
ਨਹੀਂ ਨਹੀਂ ਚੱਲ।
ਚੱਲ ਚੱਲ ਚੱਲ।
ਅੱਛਾ ਹਾਂ ਕਰ ਹਾਂ ਹਾਂ ਚੱਲ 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 ਚੱਲ
ਉਹ ਪੰਪ ਕਿੱਦਾਂ ਦੇ ਆ ਨਹੀਂ ਨਹੀਂ
ਹੋ ਕਈ ਦਿਨ ਤੋਂ ਨੀਂਦਰ ਆਉਂਦੀ ਨਾ। ਕਈ ਦਿਨ ਤੋਂ ਨੀਂਦਰ ਆਉਂਦੀ ਨਾ ਨੀ ਕੋਈ ਰਗ ਰਗ ਦੇ ਵਿੱਚ ਵਹਿ ਗਿਆ। ਮੈਂ ਅੱਖੀਆਂ ਦੇ ਨਾਲ ਤੱਕਦੀ ਸੀ, ਮੁੰਡਾ ਦਿਲ ਹੀ ਕੱਢ ਕੇ ਲੈ ਗਿਆ। ਮੈਂ ਅੱਖੀਆਂ ਦੇ ਨਾਲ ਤੱਕਦੀ ਸੀ, ਮੁੰਡਾ ਦਿਲ ਹੀ ਕੱਢ ਕੇ ਲੈ ਗਿਆ।
ਫੜ ਲਓ ਟੱਬਰੇ ਬੈਠਾ ਬੜਾ ਹਾਏ ਸ਼ਿਵਾਨੀ ਕੈਸੀ ਹੈ ਤੂੰ
ਸਹੇਲੀ ਦਾ ਫੋਨ ਆ
ਇਹ ਰਿਕਾਰਡਿੰਗਾਂ ਕਰ ਲਓ ਇਹਦੀ ਘਰ ਵਾਲੀ ਨੂੰ ਦਿਖਾਉਣੀਆਂ ਰਿਕਾਰਡਿੰਗਾਂ ਕਰ ਲਓ ਇਹਦੀਆਂ।
क्या कर ली है ਵਧੀਆ ਵਧੀਆ। अब तो मेरी शादी है अब रहने दी तू
ਹੁਣ ਨਾ ਫੋਨ ਕਰੀਂ ਅੱਜ ਤੋਂ ਬਾਅਦ
और
ਓਏ ਉਹਨੂੰ ਸ਼ੌਕ ਲੱਗ ਗਿਆ ਹੋਣਾ ਵਿਚਾਰੀ ਨੂੰ।
ओए मैं ना मैं फैमिली में बैठा जल्दी बोल
ਕਰ ਰਿਹਾ ਇਹ
ਵਿਆਹ ਤੋਂ ਪਹਿਲਾਂ ਆਇਆ ਪਿੱਛੇ ਬੈਠ ਸਹੇਲੀ ਦਾ ਫੋਨ ਆਹ ਹੈਂਡਲ ਬਣਾਓ ਲੈਣ ਲੱਗੇ ਵਿਆਹ ਵਾਲਾ ਮੁੰਡਾ ਦੇਖੋ ਕਰਦਾ ਕੀ ਕੁਝ
ਮੇਨ ਹੈਡ ਲੱਗੀ ਹੈ
ਹਾਂ ਆਹ ਤਾਂ ਵਧੀਆ ਬਈ।
ਨਾ ਨਾ ਵਿਆਹ ਵਾਲਾ ਮੁੰਡਾ ਦੇਖੋ ਕਰਦਾ ਕੀ ਕੁਝ
ਹਾਂ।
ਇਹਦੇ ਖਾਣੇ ਛਿੱਤਰ ਵਿਆਹ ਵਾਲੇ ਮੁੰਡੇ ਦੇ ਛਿੱਤਰ ਪੱਕਾ।
ਹਾਂ
ਇਹਦੀ ਇੰਟਰਵਿਊ ਲਓ ਜੀ ਇਹਦੀ
ਮੈਂ ਤਾਂ ਲੈ ਲਈ ਜੀ ਮੈਂ ਦੇ ਦੀ ਪਹਿਲਾਂ ਨਾ ਨਾ
ਇਹ ਛੋਟੀ ਦਿੱਤੀ ਹੈ ਵਾਲੀ।
ਫਿਰ ਜਾਨੂੰ ਉਧਰ ਗੈਪ ਆ ਤੂੰ ਸ਼ੁਰੂ ਹੋ ਜਾ। ਸ਼ੁਰੂ ਕਰ ਬਹਿ ਜਾ ਤੁਸੀਂ ਤੁਸੀਂ ਬੈਠੋ
ਯਾ ਤੁਸੀਂ ਬੈਠੋ ਭਾਈ ਆ ਗਿਆ
ਆ ਗਿਆ ਆ ਗਿਆ ਆ ਗਿਆ।
ਆ ਗਿਆ ਗਾਣਾ ਆ ਗਿਆ?
ਆ ਗਿਆ
ਮਾਰੇ ਜਹਾਣੀਏ ਨੀ ਯਾਰਾ ਦੱਸ ਪਾਉਂਦੀ ਹੈ ਕਿ ਨਾ ਮਾਰੇ ਕਿੱਲਿਆਂ ਕਾ ਰੇਟ ਹੁਣ ਤੱਕ ਕਹਿ ਨੀ ਮੁੜੇ ਆਉਣਾ ਚਾਹੁੰਦੀ ਹੈ ਕਿ ਨਾ। ਬੂਟਾ ਗੱਡਿਆ ਰਕਾਨੇ ਜੋ ਪਵਾਦ ਕਾ ਨੀ ਇੱਕ ਦਿਨ ਹਰਾ ਹੋਊਗਾ। ਜਿਹੜੀ ਮਾਰੇ ਗੈਲ ਮਾੜਾ ਗਈ ਐ ਕਰਕੇ ਨੀ ਉਹਦਾ ਕਿਹੜਾ ਭਲਾ ਹੋਊਗਾ। ਜਿਹੜੀ ਮਾਰੇ ਗੈਲ ਮਾੜਾ ਗਈ ਐ ਕਰਕੇ ਨੀ ਉਹਦਾ ਕਿਹੜਾ ਭਲਾ ਹੋਊਗਾ।
ਉੱਥੇ ਵਿਆਹ ਦੇ ਵਿੱਚ ਜਿਹੜਾ ਪਹਿਲਾਂ ਉੱਥੇ ਲਾ ਲਾ ਜਿਹੜਾ ਖਾੜਾ ਲੱਗਦਾ ਉੱਪਰ ਪਹਿਲਾਂ ਇੰਟਰੋਡਕਸ਼ਨ ਦਿੰਦੇ ਹੈਗੇ ਉਹ ਵੀ ਹਾਂ ਜੀ।
ਹੂੰ।
ਹਾਂਜੀ ਮੁੰਡਾ ਕੁੜੀ ਨਾਲੋਂ ਸੋਹਣਾ ਕੁੜੀ ਮੁੰਡੇ ਨਾਲੋਂ ਸੋਹਣੀ।
ਹੂੰ।
ਅਹ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਮੇਰੇ ਸੱਜਣ ਬੇਲੀ ਪਹੁੰਚ ਚੁੱਕੇ ਨੇ ਵਿਆਹ ਦੇ ਵਿੱਚ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਵਿਆਹ ਦੇ ਵਿੱਚ ਆਏ ਨੂੰ। ਤੇ ਹੁਣ ਗਰਮ ਗਰਮ ਖਾਣਾ ਲੱਗ ਚੁੱਕਿਆ ਹੈ। ਮੇਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਵੀ ਖਾਣੇ ਵੱਲ ਮਾੜਾ ਜਿਹਾ ਧਿਆਨ ਦਿਓ ਤੇ ਨਾਲੇ ਆਪਾਂ ਵਿਆਹ ਵਾਲੀ ਜੋੜੀ ਨੂੰ ਬਹੁਤ ਬਹੁਤ ਵਧਾਈਆਂ ਦਈਏ।
ਹਾਂ।
ਤੇ ਦੂਜੀ ਗੱਲ ਜੀ
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਉਹਦਾ ਗਾਣਾ
ਆ ਤਾਂ ਦਿਆ
ਉਹ ਕਹਿ ਤਾ ਮੈਂ ਤਾਂ ਬੋਲ ਦਿੱਤਾ।
ਅੱਗੇ ਲੱਗਦਾ ਚੌਲ ਥੋੜੇ ਜਿਹੇ ਪੱਕ ਗਏ ਸੀ
ਹੋਰ ਅੱਗੇ
ਹਾਂ
ਉਹਦਾ ਰੰਗ ਥੋੜਾ ਜਿਹਾ ਪੱਕਾ।
ਆਪ ਨਹੀਂ ਆਉਂਦਾ ਮੂਹਰੇ।
ਇਹ ਹਰਮਨ ਦੀ ਆ ਹਰ ਇਹ ਹਰਮਨ ਦੀਦੀ ਆ ਤਾਂ ਇਹਨੂੰ ਦੀਦੀ ਕਹਿੰਦੇ ਆ
ਇਹ ਪਿੱਛੇ ਨੇ ਕੋਰਸ ਦੇਣੇ ਵਾਲੇ ਨੇ ਮੈਨੂੰ ਕੋਰਸ ਦੇਣੇ ਵਾਲੇ ਜਿਹੜੀ ਗੱਲ ਭੁੱਲ ਗਿਆ
ਚੱਲ ਚੱਲ ਦੁਬਾਰਾ ਚੱਲ ਦੁਬਾਰਾ ਚੱਲ
ਹੁਣ ਨਹੀਂ ਵੱਜਦਾ ਮੇਰੇ ਕਾਲ
ਨਹੀਂ ਨਹੀਂ ਪੂਰੀਆਂ ਵਧੀਆ।
ਵਧੀਆ
ਪਾਸ ਹੋ ਗਈ
ਪੂਰੀਆਂ ਕੱਸੀਆਂ ਹੋਈਆਂ ਤਾਰਾਂ।
ਵੱਜਦਾ ਵਾ ਆਦਾ ਮੈਂ ਹੈ ਤੈਨੂੰ ਜਾਣ ਕੇ ਕਰਦਾ ਮੈਂ ਚੱਲ ਪ- ਪਰਦਾ ਲੈ ਕੇ ਕਰ ਲੈ ਪਰਦਾ ਲੈ ਕੇ ਕਰ ਲੈ ਆ ਮੁੰਡਾ
ਹੁਣ ਤਾਂ ਭੁੱਲ ਗਿਆ ਯਾਰ
ਬਹੁਤ ਸੋਹਣਾ ਵੱਜਿਆ ਹਾਂ।
ਵਿਆਹ ਵਾਲਾ ਮੁੰਡਾ ਹੀ ਆ ਮੁੱਕ ਜਾਂਦਾ ਉਹ
ਉਹ ਲੈ
ਨਹੀਂ ਨਹੀਂ ਬਹੁਤ ਸੋਹਣਾ ਵੱਜਿਆ ਸੀ ਯਾਰ। ਲੱਗਿਆ ਨਹੀਂ ਤੂੰ ਕਿੱਤਾ
ਕੱਲ ਨੂੰ ਕਿੱਦਾਂ ਨਾਲ ਰੀਸ਼ ਨੇ ਵਜਾਉਣਾ ਇਹਦਾ ਮੂੰਹ ਨਾਲ ਵਜਾਉਣਾ ਕੱਲ੍ਹ ਨੂੰ ਚੱਲ ਚੱਲ
ਚੱਲ ਤੂੰ ਗਾ ਤਾਂ ਸਹੀ ਤੂੰ
ਚੱਲ ਯਾਰ ਇੰਨੀ ਐਕਟਿੰਗ
ਗਾਣਾ ਸ਼ੁਰੂ ਕਰ ਨਾਲ ਗਾਣਾ ਸ਼ੁਰੂ ਕਰ
ਯਾਰ ਗਾਣਾ ਗਾ ਪਹਿਲਾਂ
ਮੈਨੂੰ
ਇੰਨੀ ਐਕਟਿੰਗ ਨਾ ਕਰ
ਉਹ ਗਾ ਮੈਂ ਤੇਰੀ ਤੂੰ ਮੇਰਾ ਫੇਰ ਗਾਊਂਗਾ ਫਿਰ
ਆਦੇ ਨਹੀਂ ਮੈਨੂੰ ਲੈ
ਚੱਲ ਗਾ।
ਮੈਂ ਬੀਟ ਦੂੰਗਾ
ਮੈਂ ਤੇਰੀ ਨੂੰ ਮੇਰਾ।
ਤੁਸੀਂ ਗਾਓ ਚਲੋ।
ਮੈਨੂੰ ਕਿੱਥੇ ਆਉਂਦਾ?
ਆਹ ਵਾਲੀ ਬੀਟ ਦਊਂਗਾ ਮੈਂ।
ਤੁਸੀਂ ਤੁਹਾਨੂੰ ਆਉਂਦਾ ਨਹੀਂ ਯਾਰ ਤੁਸੀਂ ਗਾਓ ਚਲੋ ਇੱਧਰ ਆ ਜਾਓ
ਚਲੋ ਹਾਂ ਚਲੋ ਰਵਿੰਦਰ ਤੂੰ ਗਾ
ਤੁਸੀਂ ਵੀ ਸੁਣਾਓ ਜੀਜਾ ਜੀ ਕੁਝ
ਚਲੋ ਇੱਧਰ ਆ ਜਾਓ ਇੱਧਰ ਆ ਜਾਓ
ਮੈਨੂੰ ਗਾਣੇ ਆਉਂਦਾ ਆਉਂਦਾ ਨਹੀਂ ਲੈਣ ਨਹੀਂ ਨਾ ਸਾਰੀ ਆਉਂਦੀ ਤੁਹਾਨੂੰ ਆਉਂਦੀ ਹੋਣ ਕੱਢ ਲਓ।
ਕਾਪੀ ਦੇ ਦਿਓ ਨਾ ਕਾਪੀ ਤੇ ਲੈ ਲਓ।
ਮਾੜਾ ਜਿਹਾ ਉਹੀ ਕਰਨਾ ਏ ਇੱਕ ਤਾਂ ਪੈਰਾ ਗਾਉਣਾ ਇੱਕ ਵੀ ਨਹੀਂ ਗਾਉਣਾ ਦੋ ਤਾਂ ਲੈਣਾ ਗਾਣੀਆਂ
ਗਾ ਚਲੋ
ਹੂੰ
ਕਿਹੜੇ ਗਾਣੇ ਦੀਆਂ
ਚਲੋ ਤੁਸੀਂ ਆ ਜਾਓ ਇੱਧਰ
ਹੂੰ, ਮੈਂ ਤੇਰੀ ਤੂੰ ਮੇਰਾ ਮੇਰਾ ਗਲਾ ਖਰਾਬ।
ਹਾਂ ਚੱਲ ਬੈਠ ਉੱਥੇ ਨਾ ਤੂੰ ਕਰ
ਕੁਛ ਜਾ
ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਓਏ।
ਤੂੰ ਕਰ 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 ਕਰ
ਭਾਈ ਆ ਨਹੀਂ ਕੈਮਰਾ ਨਹੀਂ ਆ ਰਿਹਾ ਬਈ ਯਾਰ।
ਅੱਛਾ ਉਹ ਵੀਰ ਜਿਹੜੀ ਮੈਂ ਗੱਲ
ਤੇਰੇ ਨੀ ਕਰਾਰਾ ਮੈਨੂੰ ਪੱਟਿਆ।
ਤੇਰੇ ਨਹੀਂ ਕਰਾਂ
ਕਰਾਰਾ ਮੈਨੂੰ ਪੱਟਿਆ। ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾ ਮੈਨੂੰ ਪੱਟਿਆ।
ਤੇਰੇ ਨਹੀਂ ਕਰਾਂ
ਕਰਾਰਾ ਮੈਨੂੰ ਪੱਟਿਆ ਹੋ। ਇਸ਼ਕ ਵਾਲੇ ਪਾਸੇ ਦੀਆਂ ਨਰਦਾਂ ਖਿਲਾਰ ਕੇ।
ਓ ਹਾਏ।
ਜਿੱਤ ਗਈ ਐ ਤੂੰ ਅਸੀਂ ਵਹਿ ਗਏ ਬਾਜੀ ਹਾਰ ਕੇ। ਮੈਨੂੰ ਵੇਖ ਕਮਜ਼ੋਰ ਤੇਰਾ ਚੱਲ ਗਿਆ ਅੱਜ ਹੋਰ ਤਾਈਓ ਮੁਖ ਤੂੰ ਸੱਜਣ ਤੋਂ ਵਟਿਆ। ਤੇਰੇ ਨੀ ਕਰਾਰਾ ਮੈਨੂੰ ਪੱਟਿਆ। ਦੱਸ ਮੈਂ ਕੀ ਪਿਆਰ ਵਿੱਚ ਖੱਟਿਆ। ਤੇਰੇ ਨੀ ਕਰਾਰਾ ਮੈਨੂੰ ਪੱਟਿਆ। ਓ।
ਇਹ ਬਲੌਗ ਸਾਹਮਣੇ ਕਰ ਇਹ ਕੈਮਰਾ ਦੇ ਵਿੱਚ ਬੋਲਦੇ ਨੇ ਸਾਹਮਣੇ ਆ ਗਿਆ ਅੱਜ ਤੁਹਾਨੂੰ ਗਾਣਾ ਸੁਣਾਉਣਗੇ ਤੁਹਾਨੂੰ। ਸੁਣਾਓ ਜੀ ਕੋਈ ਵੀ ਸੁਣਾਓ ਦੋ ਲਾਈਨਾਂ ਇੱਕ ਪੈਰਾ
ਓਏ ਫੇਸ ਰਿਵੀਲਿੰਗ ਵੀਰੇ
ਤੂੰ ਸਾਥ ਦੇ ਸਾਥ ਦੇ।
ਹਾਂ ਹਾਂ ਚਲੋ ਚਲੋ
ਫੇਸ ਰਿਵੀਲਿੰਗ ਹੋ ਗਿਆ ਅੱਜ। ਫੇਸ ਤਾਂ ਵੈਸੇ ਵੀ ਰਹੋ ਹੁੰਦਾ ਹੀ ਆ ਘੱਟ ਵੱਧ ਹੀ ਹੁੰਦਾ ਵੈਸੇ
ਚਲੋ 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 ਇੱਕ ਗ- ਇੱਕ ਪੈਰਾ ਬਸ ਚਲੋ ਜੀ ਜੀਜਾ ਜੀ ਚਲੋ।
ਗਾ ਗਾ ਗਾ।
ਹੋ ਮਸਤ ਬਣਾ ਦੇਣਗੇ ਬੀਬਾ ਨੱਚਣ ਲਾ ਦੇਣਗੇ ਬੀਬਾ।
ਆਹਾ।
ਬਣਾ ਦੇਣਗੇ ਬੀਬਾ
ਨੱਚਣ ਲਾ ਦੇਣਗੇ ਬੀਬਾ।
ਉਹ ਯਾਰ ਕਿਆ ਯਾਰ ਆ
ਵੇੜੇ ਮਸਤ
ਮਤ ਬਣਾ ਦੇਣਗੇ ਬੀਬਾ।
ਆਜਾ ਬਾਬਾ ਦਾਈ ਮਸਤ ਖਾਂ ਦੇ ਵੇਲੇ ਮਸਤ ਬਣਾ ਦੇਣਗੇ ਬੀਬਾ। ਆਜਾ ਤੰਨ
ਨੱਚਣ ਲਾ ਦੇਣਗੇ ਬੀਬਾ।
ਯਾਰ ਮੈਨੂੰ ਤਾਂ ਪਤਾ ਨਹੀਂ ਯਾਰ ਹੁਣ ਮੈਂ ਭੁੱਲ ਬਸ।
ਹਾਂ ਬਹੁਤ ਸੋਹਣਾ। ਸਹੀ ਗੱਲ ਸੂਰਤ ਦੀ ਦੀਆ ਹੀਰ ਦੀ ਹਤੇਰ ਕਿੱਲੇ ਤੋਂ ਸੂਰਤ ਦੀ ਦੀਆ ਹੀਰ ਦੇ।
ਹਾਂ
ਆਲ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
ਹੁਣ ਚੱਲ।
ਟੰਗ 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 ਟੰਗ
ਹਾਂ ਹੋ ਜਾ
ਟੰਗ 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 ਹੋ ਬੁੱਲ ਪਪੀਸੀਆਂ ਉਹਦੀਆਂ ਗੱਲਾਂ ਗੱਲ ਗੱਲ ਨਾਲ ਦੀਆਂ।
ਗੱਲਾਂ ਗੱਲ ਗੱਲ ਨਾਲ ਦੀਆਂ ਮੈਂ
ਹੁਣ ਸੁਰਾਹੀ ਮੰਗੀ ਮਿਰਗਾ ਤੋਰੀ ਉਧਾਰੀ।
ਹਾਂ ਚਾਹ ਆ ਜਾ ਆ ਮੇਰੀ ਗੱਲ ਸੁਣ ਨਾਨਕੇ ਆ ਗਏ
ਡੰਗ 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 ਡੈਣ ਡੰਗ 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 ਡੈਣ ਡੰਗ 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 ਡੈਣ ਡੰਗ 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 ਹੋ ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਹੈਲੋ ਘਰੇ ਆ ਜਾਓ ਹਾਂਜੀ
ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਕੌਣ ਆ ਰਿਹਾ ਉਹ ਡਰਾਈਵਰ ਲੈ ਕੇ ਆ ਰਿਹਾ ਉਹਨਾਂ ਨੂੰ
ਹੁਣ ਸੁਰਾਹੀ ਮੰਗੀ ਮਿਰਗਾਂ ਤੋਰੀ ਉਧਾਰੀ।
ਆ ਬੰਦੇ ਨਵੇਂ ਆਏ ਆ ਆ ਸਾਰੇ ਗੈਸਟ ਆਏ ਆ ਇਹ ਸੁਣਾਈ ਜਾ ਰਿਹਾ ਤੂੰ ਸੁਣਾ ਨਹੀਂ ਰਿਹਾ।
ਕੋਸ਼ਿਸ਼ ਤਾਂ ਕਰੀ ਨਹੀਂ ਗੱਲ ਉਹ ਨਹੀਂ ਆ ਮੈਂ ਇਹ ਘਰ ਵਾਲੀ ਨੂੰ ਸੁਣਾ
ਇਹਦਾ ਵਿਆਹ ਨਾ ਕੱਲ ਨੂੰ ਤਾਂ ਨਹੀਂ ਸੁਣਾ ਰਿਹਾ।
ਹੁਣ ਅੱਜ ਹੀ ਕੱਢ ਲੈ ਆਵਾਜ਼ ਬਾਅਦ ਚ ਆਵਾਜ਼ ਨਹੀਂ ਨਿਕਲਣੀ ਹੁਣ ਹੀ ਕੱਢ ਲੈ ਜਿਹੜੀ ਕੱਢਣੀ ਆ।
ਫੇਰ ਨਹੀਂ ਨਿਕਲਣੇ ਫੇਰ ਨਹੀਂ ਬਾਜੇ ਵੱਜਣੇ ਫੇਰ ਨਹੀਂ
ਫਿਰ ਤੇਰੇ ਦੂਜੇ ਬਾਜੇ ਵੱਜਣੇ ਤੇਰੇ ਆਪਣੇ ਨਹੀਂ ਨਿਕਲਣੇ।
ਫੇਰ ਨਹੀਂ ਬਾਜੇ ਵੱਜਣੇ ਮੂੰਹ ਵਾਲੇ ਨਾ ਪਤਾ ਲੱਗੇ ਜੁਗ ਨੂੰ ਜੁਗ ਟੱਕਰ ਗਿਆ ਫੇਰ
ਅੱਜ ਕੱਢ ਲੈ ਜਿਹੜੀਆਂ ਆਪਣੇ ਮਨਪਸੰਦ ਦੀਆਂ ਆਵਾਜ਼ਾਂ ਕੱਢਣੀਆਂ। ਕੱਲ ਤੋਂ ਹਾਂਜੀ ਹਾਂਜੀ ਕਹਿਣਾ ਪਿਆ ਕਰੋ ਹਾਂਜੀ ਹਾਂਜੀ।
ਕਹਿੰਦੇ ਸਪੈਸ਼ਲ ਚਾਹੀਦੀ ਆ ਹੁਣ
ਚੱਲ ਇੱਕ ਉਹ ਤੂੰ ਆ ਜਾ ਉਰੇ ਤੂੰ ਆ ਜਾ।
ਬਸ ਮੈਂ ਹੁਣ ਸੁਣਾ ਦਿੱਤਾ ਜੀ ਲੈ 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 ਮੈਂ ਤਾਂ ਕੁਝ ਹੋਇਆ ਹੀ ਨਹੀਂ।
ਤੇਰਾ ਤਾਂ ਕੁਝ ਵੀ ਨਹੀਂ ਹੋਇਆ। ਨਾ ਕੁਝ ਨਹੀਂ ਉਹ ਉਹ ਆ ਗਏ ਡੈਡੀ ਆ ਗਏ ਚੱਲ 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 ਤੇਰੀ
ਮੈਂ ਤਾਂ ਹਲੇ ਆਏ ਹੁਣ ਮੈਂ ਤਾਂ ਆਏ ਹੁਣ ਮੈਂ ਤਾਂ ਆਏ ਹੁਣ ਜੀ
ਚੱਲ ਚੱਲ ਨਹੀਂ ਨਹੀਂ ਆ
ਸ਼ਾਮ ਦਾ
ਕਿਆ ਸੁਣਾਵਾ ਕਿਆ ਸੁਣਾਵਾ ਖੜ ਦੇ ਖੜ ਦੇ ਪਹਿਲਾਂ ਪੁੱਛ ਲਾ ਕਿਆ ਸੁਣਾਵਾ ਜੀ
ਇਹਨੂੰ ਠਾ ਲੈਣ ਦੋ ਇਹਨੂੰ ਠਾ ਇੱਥੇ ਆ ਜਾ ਅੱਗੇ ਆ ਜਾ ਅੱਗੇ ਆ ਜਾ, ਅੱਗੇ ਆ ਜਾ।
ਨਾਲੇ ਗਾਣੇ ਸੁਣਾਣੇ ਆ।
ਹਾਂ ਜੀ ਕੀ
ਨਾਲੇ ਪੁਆਧੀ ਆ ਤੁਹਾਡੀ ਬੋਲੀ ਦੇ ਗੱਲਾਂ ਕਰਨੀਆਂ। ਘੱਟ 5 ਮਿੰਟ ਤੋਂ ਘੱਟ ਨਹੀਂ ਕਰਨੀ।
ਹਾਂ ਤੈਨੂੰ ਪੈਸੇ ਨਹੀਂ ਮਿਲਣੇ ਨਹੀਂ ਤੇਰੀ ਪੇਮੈਂਟ ਨਹੀਂ ਮਿਲਣੀ।
ਬਾਬਾ ਨਾਥ ਆਏ ਨੇ। ਸਤਿ ਸ੍ਰੀ ਅਕਾਲ ਜੀ ਭਾਈ ਕਿਆ ਨਾਮ ਹੈ ਤੇਰਾ ਸ਼ੇਰਾ?
ਹਾਂਜੀ ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਵਿੰਦਰ ਜੀ।
ਅੱਛਾ ਰਵਿੰਦਰ ਹੈ ਪਿੰਡ ਕਿਹੜਾ ਭਾਈ ਤੇਰਾ?
ਪਿੰਡ ਮੇਰਾ ਸਮਰਾਲਾ ਹੂੰ
ਸਮਰਾਲਾ। ਬਹੁਤ ਵਧੀਆ। ਭਾਈ ਤੇਰਾ ਵਿਆਹ ਹੋ ਗਿਆ?
ਵਿਆਹ ਹੋ ਗਿਆ ਹਾਂਜੀ।
ਅੱਛਾ ਤੁਸੀਂ ਦੋ ਭਾਈ ਐ?
ਹਾਂਜੀ।
ਤੁਸੀਂ ਛੋਟੇ ਆ ਭਾਈ?
ਹਾਂਜੀ ਹਾਂ।
ਹੱਥ ਦੇਖ ਲਈਏ ਤੇਰਾ ਕਾਕਾ ਲਿਆਓ ਦਿਖਾ ਦੇਖ ਲੈਂਦੇ ਆ।
ਹੱਥ ਦੇਖ ਲਓ ਮੈਂ ਤਾਂ ਖਾਣਾ ਹੱਥ।
ਬਾਬੇ ਹੱਥ ਵੀ ਦੇਖ ਲੈਂਦੇ ਆ। ਬਾਬਿਆਂ ਕੋਲ ਬਹੁਤ ਸ਼ਕਤੀ ਆ ਉੱਪਰ ਤੱਕ ਤਾਰਾਂ ਜੁੜੀਆਂ ਨੇ।
ਅੱਛਾ। ਅੱਛਾ।
ਸਾਰਾ ਕੁਝ ਸੰਸਾਰ ਹੀ ਇੱਥੇ ਹੀ ਹੈ ਇੱਥੇ ਹੀ ਸਾਰਾ ਕੁਝ ਸਵਰਗ ਹੈ ਇੱਥੇ ਹੀ ਨਰਕ ਹੈ ਕਾਕਾ ਤੂੰ ਬਾਹਰ ਗਿਆ ਹੋਇਆ।
ਅੱਛਾ। ਇਹ ਤਾਂ ਠੀਕ ਆ ਇਹ ਠੀਕ ਹਾਂਜੀ ਬਾਹਰੋਂ ਆਇਆ ਮੈਂ।
ਬਹੁਤ ਵਧੀਆ ਗੱਲ ਹੈ। ਪਾਇਆ ਪੈਸਾ ਤੇਰੇ ਕੋਲ ਬਹੁਤ।
ਪੈਸਾ ਠੀਕ ਆ ਹਾਂਜੀ।
ਪੈਸਾ ਆਉਂਦਾ ਪਰ ਖੜਦਾ ਨਹੀਂ।
ਖੜਦਾ ਘੱਟ ਜਾਨ ਨਹੀਂ ਖੜਨੀ ਦਿੰਦੀ।
ਇਹੀ ਗੱਲ ਹੈ। ਜਨਾਨੀਆਂ ਦਾ ਕਿਸੇ ਦੇ ਹੱਥ ਨਹੀਂ ਆਈਆਂ।
ਅੱਛਾ ਜੀ।
ਇਹਨਾਂ ਦਾ ਰਿਸ਼ੀ ਮੁਨੀ ਖਾ ਲੇ। ਇਹ ਤਾਂ ਆਪਾਂ ਫੇਰ ਬੰਦੇ ਆ
ਓਏ ਓਏ
ਹਾਂ ਜੀ।
ਇਹ ਤਾਂ ਰਿਸ਼ੀ ਮੁਨੀਆਂ ਨੂੰ ਮੂਹਰੇ ਲਾ ਲਿਆ।
ਪੂਰੇ ਜਾਈ ਜਾਈ ਪਾਪੇ ਨਾਲ ਜਾਈ ਪਾਪੇ ਨਾਲ ਜਾਈ।
ਇਹ ਤਾਂ ਗੱਲ ਸੱਚ ਆ ਤੁਹਾਡੀ
ਵਿੱਚ ਮੈਂ ਕਿਹਾ ਕਿ ਜ਼ਿਆਦਾ ਕਰਦੇ ਮੇਰੀ ਹਾਸੀ ਆਉਣ ਲੱਗ ਗਈ
ਨਹੀਂ ਸਹੀ ਆ।
ਚੱਲ ਦੁਬਾਰਾ ਉਹਦਾ ਪੋਜ਼ ਹੋਈ ਦੀ ਪੋਜ਼ ਹੋਈ ਦੀ ਚੱਲ।
ਹਰ ਦੇ ਮੈਨੂੰ ਅਗਲੇ ਲੈ ਲਾ ਸੋਚਣ ਤੋਂ ਚਾਰ ਹਾਏ ਬੱਚਿਆ ਤੇਰੇ
ਕੋਈ ਨਾ ਕੋਈ ਨਾ।
ਹਾਂ ਪੈਸਾ ਘੱਟ ਪੈਸਾ
ਕੋਲ ਪੈਸਾ ਨਹੀਂ ਖੜਦਾ। ਜੇ ਤੈਨੂੰ ਕੋਈ ਬਾਬਾ ਉਪਾਅ ਦੱਸ ਦੇਣ ਕਰ ਲਏਗਾ।
ਕਰਨਾ ਪੈਣਾ ਜੀ।
ਕਿਲੋ ਚੌਲ ਲਿਆਵੀਂ ਦੋ ਪੈਕਟ ਦੁੱਧ ਦੇ ਲਿਆਵੀਂ ਬਾਬਿਆਂ ਨੂੰ ਦਾਨ ਕਰਦੀਂ ਫਿਰ ਮਾਂ- ਬਾਬਿਆਂ ਨੂੰ ਮੰਨ ਜਾਏਗਾ।
ਕਿਲੋ ਚੌਲ। ਠੀਕ ਆ। ਮੈਂ ਜੇ ਕੰਮ ਬਣ ਗਿਆ ਫੇਰ ਮੰਨੂਗਾ।
ਅਸੀਂ ਅਗਲੀ ਵਾਰ ਆਵਾਂਗੇ ਅਸੀਂ ਜੋੜਾ ਲੈ ਕੇ ਜਾਵਾਂਗੇ।
ਠੀਕ ਆ ਜੋੜਾ ਕਾਹਦਾ?
ਬਾਬਿਆਂ ਨੂੰ ਦੇ ਦੇਂਗਾ ਜੋੜਾ। ਜੋੜਾ ਚੱਪਲਾਂ ਪੈਰਾਂ 'ਚ ਪਾਉਣੇ ਵਾਲੀ।
ਅੱਛਾ ਚੱਪਲਾਂ ਦਾ ਠੀਕ ਆ।
ਦੇ ਦੇਂਗਾ ਜੀ?
ਹਾਂਜੀ ਦੇ ਦਾਂਗੇ।
ਠੀਕ। ਹੈ। ਇੱਕ ਸੂਟ ਲੱਗੂਗਾ। ਬਾਬੇ ਕੁੜਤਾ ਪਜਾਮਾ ਸਵਾਉਣਗੇ ਨਵਾਂ।
ਠੀਕ ਆ ਠੀਕ ਆ। ਕੱਪੜਾ
ਵੀ ਵਿਆਹ 'ਚ ਜਾਣਾ ਹੁੰਦਾ ਬਾਬਿਆਂ ਨੇ ਵੀ।
ਕੱਪੜੇ ਦੀ ਤਾਂ ਨਹੀਂ ਕੋਈ ਡਿਮਾਂਡ ਵੀ ਕਿਹੜੇ ਕੰਪਨੀ ਦਾ?
ਨਹੀਂ ਨਹੀਂ ਕੱਪੜਾ ਸਾਨੂੰ ਜਿਹੜਾ ਮਰਜੀ ਸਾਦਾ ਦੇ ਦਿਓ।
ਕੱਪ-
ਬਾਬੇ ਉਹੀ ਪਾ ਲੈਂਦੇ ਆ।
ਠੀਕ
ਅਸੀਂ ਤਾਂ ਫੱਕਰ ਬੰਦੇ ਹੁੰਨੇ ਆ।
ਠੀਕ
ਰੱਬ ਨਾਲ ਸਾਡੀਆਂ ਤਾਰਾਂ ਜੁੜੀਆਂ।
ਠੀਕ
ਐਡੀ ਕੋਈ ਗੱਲ ਨਹੀਂ ਹੁੰਦੀ ਬੱਚਿਆ। ਚੰਗਾ ਖੁਸ਼ ਰਹੀਂ ਬੱਚਾ ਚੱਲ ਚੰਗਾ ਬੱਚਾ।
ਵਾਹ ਠੀਕ ਆ ਬਾਬਾ ਜੀ ਬਸ ਠੀਕ ਆ ਬਾਬਾ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ।
ਘੁੱਗੀ ਕਿੱਦਾਂ ਬੋਲਦੀ ਹੈ ਜਦੋਂ ਖੇਤਾਂ 'ਚ? ਮਤਲਬ ਅਪ੍ਰੈਲ ਔਰ ਮਈ ਦੇ ਮਹੀਨੇ 'ਚ ਘੁੱਗੀ ਬੋਲਦੀ ਜਿਹੜੀ ਖੇਤਾਂ ਦੇ ਵਿੱਚ ਉਹ ਇਦਾਂ ਬੋਲਦੀ ਹੈ। ਖਰਚੋ ਨਿਕਲ ਨਹੀਂ ਰਹੀ। ਖੜ ਜੋ ਖੜ ਜੋ ਕੱਟੋ ਕੱਟੋ
ਖੜੀ ਆ ਮੈਂ ਖੜੀ ਆ।
ਘੁੱਗੀ ਦਾ ਗਲਾ ਥੋੜਾ ਖਰਾਬ ਸੀ
ਉਹ ਮੇਰਾ ਬੁੱਲ੍ਹ ਸੁੱਕੇ ਹੋਏ ਨੇ ਖੜ ਜੋ
ਘੁੱਗੀ ਨੇ ਅੱਜ ਅ, ਚਾਰਾ ਚੌ- ਚੋਗਾ ਨਹੀਂ ਖਾਇਆ ਪ੍ਰੋਪਰ
ਨਹੀਂ ਨਿਕਲ ਨਹੀਂ ਰਹੀ। ਉਹ ਲ- ਸੁੱਕੇ ਹੋਏ ਨਾ ਬੁੱਲ ਤਾਂ ਕਰਕੇ ਨੀ ਨਿਕਲ ਨਾ ਨਾ ਮਰੀ ਵੀ ਨਹੀਂ ਹੈਗੀ।
ਘੁੱਗੀ ਮਰੀ ਮੁਰੀ ਤਾਂ ਨਹੀਂ ਹੋਈ ਅੰਦਰ।
ਸੁੱਤੀ ਪਈ ਆ ਹਲੇ। ਉੱਠੀ ਹੈ
ਮਾਰਿਆ ਥੱਪੜ ਥੱਪੜ।
ਚੱਲ
ਲਓ ਜੀ ਤੁਹਾਨੂੰ ਜੀਤ ਪੈਂਚਰ ਵਾਲੀ ਬਾਤ ਸੁਣਾਉਂਦੇ ਆ।
ਹੂੰ
ਉਹ ਦੇਬ ਲੈ ਮੈਂ ਤਾਂ ਲੱਗਦਾ ਪੱਕਾ ਪੈਂਚਰ। ਉਹ ਛੋਟੂ ਓ ਆਈ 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 ਅੱਜ ਜਵਾਕ ਦਾ ਜਦ ਵੀ ਆਉਂਦਾ ਜੀਤ ਪੈਂਚਰ ਵਾਲੇ ਨੂੰ ਪੈਂਚਰ ਲਾ ਕੇ ਚਲਾ ਜਾਂਦਾ। ਹਾਂ ਜੀਤ ਪੈਂਚਰ ਵਾਲਾ ਤੇ ਹੁਣ ਆਪਣਾ ਜਿਹੜਾ ਰੱਬ ਦੇ ਰੇਡੀਓ 2 ਚ ਜਿਹੜਾ ਉਹਦਾ ਮਾਮਾ ਹੁੰਦਾ ਮੁੰਡੇ ਦਾ ਉਹ ਏਦਾਂ ਬੋਲਦਾ ਮਨਜਿੰਦਰ ਮੰਨ ਯਾਰ ਬਾਹਲੀਆਂ ਪੋਲੀਆਂ ਗੱਲਾਂ ਕਰਦਾ ਮੇਰੇ ਯਾਰ।
ਸਹੀ ਆ ਸਹੀ ਆ
ਜੈਲਦਾਰ ਹੁੰਨੇ ਅਸੀਂ।
ਸਹੀ ਆ ਹਾਂ ਸਹੀ ਆ ਹਾਂ ਹਾਂ ਸਹੀ ਆ
ਉਹ ਵਾਲਾ ਜੀ ਇਹ ਫੈਮਿਲੀ ਕਲਾਸ ਉਹ ਚ ਵੀ ਆਉਂਦੇ ਹੁੰਦੇ ਆ। ਉਹ ਉਹ ਵਾਲਾ ਜੀ ਇਹ। ਤੇ ਇੱਕ ਆਪਣਾ ਹੈਗਾ ਜੀ ਹੋਰ ਕੌਣ ਦਾ? ਕੰਵਰ ਗਰੇਵਾਲ ਦੀ।
ਹੂੰ
ਫਕਰਾਂ ਨੇ ਸਭ ਰੱਬ ਤੇ ਛੱਡਿਆ। ਬਾਨਾ ਕੋਈ ਫਿਕਰ ਨਾ ਕੋਈ ਫਾਕਾ। ਬਾਬਾ ਮੋੜੀ ਜਾ। ਚੱਕ ਬਾਬਾ ਚੱਕ।
ਓਏ
ਮਸਤ ਬਣਾ ਦੇਣਗੇ ਬੀਬਾ ਨੱਚਣ ਲਾ ਦੇਣਗੇ ਬੀਬਾ ਆ ਜਾ।
ਓਏ ਵਾਹ
ਦੇਣਗੇ ਬੀਬਾ ਨੱਚਣ ਲਾ ਦੇਣਗੇ ਬੀਬਾ। ਨਾ ਜਾਈਂ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ। ਆ ਜਾ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ ਆ ਜਾ।
ਆਜਾ
ਵੈਰੀ ਗੁੱਡ
ਹਾਏ ਓ ਬਾਈ ਮਾਰਤਾ ਸੀ ਓਏ। ਲਾ ਬੋਲੇ ਪਾਣੀ ਪੀ ਲੈ ਓਏ। ਬਸ ਇਹਦੀ ਐਡੀ ਹੋ ਗਿਆ
ਸਹੀ ਆ ਸਹੀ ਆ ਸਹੀ ਆ ਐਂ ਬੋਲਦਾ ਹੁੰਦਾ ਤੇ ਤੇ
ਪੂਰੀ ਡਿੱਟੋ ਆ ਡਿੱਟੋ ਪੂਰੀ ਵਾਰ ਆ ਮਸਤ ਵਾਲਿਆਂ ਦੀ
ਹਾਂ ਸੁਪਨਾ ਫਿਲਮ ਚ ਕਹਿੰਦਾ ਨਹੀਂ ਹੁੰਦਾ ਜਿੱਥੇ ਉਹ ਕੁੱਤੀ ਜਿਹੀ ਪੱਟਣ ਜਾਂਦੇ ਆ ਮਿੱਟੀ ਕੱਢਣ ਵਾਲੇ ਉੱਥੇ ਕਹਿੰਦਾ ਨਹੀਂ ਹੁੰਦਾ ਹੈਗਾ ਵੀ ਉਹ ਆਪਣਾ ਹਾਏ ਓ ਬਾਈ ਕੀ ਆ ਓਏ ਡਰਾਤਾ ਸੀ ਓਏ ਮਾਰਤਾ ਸੀ ਓਏ ਜਾਨ ਕੱਢਤੀ ਸੀ ਓਏ।
ਆਹੋ
ਬੇਬੇ ਮੇਰਾ ਪੱਕਾ ਮੈਂ ਘਰ ਸ਼ਾਂਤੀ ਲੈ ਲੈਣੀ ਹੈ।
ਸਹੀ ਆ ਹਾਂ।
ਆਪਾਂ ਘਰ ਪੱਕਾ ਬਣਾ ਕੇ ਸ਼ਾਂਤੀ ਲੈਣੀ
ਆ ਬੈਠੀ ਬੇਬੇ ਬੇਬੇ ਸ਼ਾਂਤੀ ਲੈ ਕੇ ਆਉਣੀ ਆ। ਦੱਸਤਾ ਬੇਬੇ ਸ਼ਾਂਤੀ ਆਊਗੀ ਘਰੇ।
ਆ ਲੈ ਸ਼ਾਂਤੀ ਨੂੰ ਮੈਂ ਵੀ ਪੁੱਛ ਕੇ ਛੱਡੂੰਗੀ ਸ਼ਾਂਤੀ ਨੇ ਦੁਖੀ ਕਰਿਆ ਪਿਆ ਹਰ ਟਾਈਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਹਾਂ ਹਾਂ ਹੋਰ ਗਿਆ ਹੁਣ ਨਿਕਲਣ ਲੱਗੀ ਹੈ ਘੁੱਗੀ ਦੀ ਆਵਾਜ਼।
ਤੇ ਸਭ
ਹੁਣ ਨਿਕਲੂਗੀ ਹੌਲੀ ਹੌਲੀ ਨਿਕਲੂਗੀ।
ਆ ਗਈ ਘੁੱਗੀ ਨਹੀਂ ਘੁੱਗੀ ਦੇ ਨਾਲ ਹੋਰ ਵੀ ਆ।
ਸੁੱਤੀ ਪਈ
ਕੋੜਾ
ਜਾਂ ਹੋਰ ਜਾਨਵਰ ਵੀ ਕੱਢਾ ਹੀ
ਹੋਰ ਵੀ ਕੱਢ ਲਾ ਪਹਿਲਾਂ ਘੁੱਗੂ ਘੁੱਗੀ ਦੇ ਵਿੱਚ ਫਸਾ ਦੇ ਨਾ।
ਘੁੱਗੀ ਦੇ ਬਾਹਰ ਆਊਗੀ ਫਿਰ ਸਾਰੇ ਆ ਜਾਣਗੇ।
ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਪ੍ਰੋਗਰਾਮ ਅੱਜ ਕਿੱਦਾਂ ਨੱਚੀਦਾ ਹੁੰਦਾ ਕਿੱਦਾਂ ਭੰਗੜਾ ਪੈਂਦਾ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਜਾਗੋ ਚ ਦੇਖਿਓ
ਹਾਂ। ਜਾਗੋ ਦਾ
ਕਿਵੇਂ ਜਾਗੋ ਨਿਕਲਦੀ ਹੁੰਦੀ ਹੈ।
ਜਾਗੋ ਚ ਕੂਕਾਂ ਦੇਖਿਓ ਫਿਰ ਫਿਰ ਜਮੀ ਕੁੱਗੀਆਂ ਕਾਕੇ ਸਾਰੇ ਸੋ ਜਾਣੀਆਂ
ਸਹੀ ਗੱਲ ਆ ਹੈ
ਹਾਂ ਪਹਿਲਾਂ ਹੁਣ ਹੀ ਕੱਢ ਲਓ ਫਿਰ ਬਾਅਦ ਚ ਨਿਕਲਣੀਆਂ ਨਹੀਂ ਘੁੱਗੀਆਂ ਤੁਹਾਡੀਆਂ। ਆ
ਬਾਕੀ ਤੁਹਾਨੂੰ ਤੁਸੀਂ ਦੱਸੋ ਜੀ ਤੁਹਾਨੂੰ ਕਿੱਦਾਂ ਲੱਗਾ ਚੰਡੀਗੜ੍ਹ ਆ ਕੇ?
ਬਹੁਤ ਵਧੀਆ ਵੀ। ਤੁਹਾਡਾ ਘਰ
ਠੀਕ ਹੈ ਠੀਕ ਹੈ
ਚੰਡੀਗੜ੍ਹ ਲੈ ਕੇ ਜਾਣਾ ਚ- ਚਾਹੀਦਾ ਸਾਨੂੰ।
ਆ ਚੰਡੀਗੜ੍ਹ ਬੈਠੇ ਹੁਣ ਆਪਾਂ 41 ਸੈਕਟਰ ਬਸ ਸਾਰਾ ਸੈਂਟਰ ਹੈ ਹੀ ਹੈ ਸਾਰਾ ਕਿੱਥੇ ਤੋਂ ਜਿੱਥੇ ਮਰਜ਼ੀ ਘੁੰਮੋ।
ਚੰਡੀਗੜ੍ਹ ਸਹੀ ਗੱਲ ਆ।
ਨਿਊਜ਼ੀਲੈਂਡ ਨਾਲੋਂ ਇੱਥੇ ਨਾਲੋਂ ਮਾਹੌਲ ਵਧੀਆ ਕਿ ਉੱਥੇ ਜ਼ਿਆਦਾ ਵਧੀਆ
ਹਾਂ ਸੇਮ ਹੀ ਆ ਸੜਕਾਂ ਸੁੜਕਾਂ ਵਧੀਆ ਇੱਥੇ ਚੰਡੀਗੜ੍ਹ ਦੇ ਹੂੰ
ਇੱਥੇ ਚੰਡੀਗੜ੍ਹ ਜ਼ਿਆਦਾ ਵਧੀਆ ਹੋਣਾ ਤੇ ਹੁਣ ਤਾਂ ਮੋਹਾਲੀ ਵੀ ਕਰਤੀ ਉੱਧਰਲੀ ਸਾਈਡ 에ਅਰਪੋਰਟ ਵਾਲੀ ਸਾਈਡ ਸਾਡਾ ਸਕੂਲ ਵੀ ਇੱਥੇ ਦੀਦੀ ਦਾ ਸਕੂਲ ਵੀ ਇੱਕ ਹੈ ਸਾਡਾ।
ਹਾਂ ਹਾਂ ਅੱਛਾ ਅੱਛਾ। ਅੱਛਾ ਅੱਛਾ।
ਵਿਕਰਮ ਵੀਰਾ ਦੀਦੀ ਵੀਰਾ ਆਹ ਵੀਰਾ ਜਿਹਦਾ ਵਿਆਹ ਏ ਆਹ ਚਾਰ ਪੰਜ ਜਣੇ ਇਹਦੀ ਭੈਣਾਂ ਸਾਰੇ ਆਹੀ ਸਕੂਲ ਚ ਤੇ।
ਹੂੰ ਹੂੰ ਅੱਛਾ। ਅੱਛਾ ਅੱਛਾ ਵਧੀਆ ਹੂੰ
41 ਚ ਆ ਨੇੜੇ ਹੈ ਦਿਖਾ ਕੇ ਲੈ ਕੇ ਆਓ ਜੀ ਨੂੰ ਸਕੂਲ ਦੋ- ਸਕੂਲ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਜ ਜ਼ਰੂਰ।
ਹਾਂ ਬਾਹਰੋਂ ਦੇਖਾਂਗੇ।
ਜੁੜੇ ਰਹੋ ਸਾਡੇ ਨਾਲ ਟੇਕ ਕੇਅਰ ਬਾਏ ਬਾਏ।